ਤੁਹਾਡੇ ਕਾਊਂਟਰ ਪਾਰਟ ਪਟਿਆਲੇ 'ਚ ਹੈਗੇ ਆ। ਤੁਸੀਂ ਇਲਜ਼ਾਮ ਲਾਉਣ ਵਾਲੇ ਦੀ ਉਹਦੀ ਆਪਣੀ ਸਟੇਟਮੈਂਟ ਦੇਖ ਲਓ ਵੀ ਉਹਨੇ ਥਾਣੇ ਵਿੱਚ ਕੀ ਸਟੇਟਮੈਂਟ ਦਿੱਤੀ ਹੈ, ਉਹਨੇ ਜਿੱਥੇ ਕੰਪਲੇਂਟ ਕੀਤੀ ਹੈ ਉੱਥੇ ਆ, ਉਹਦਾ ਵਰਸ਼ਨ ਦੇਖ ਲਓ ਕਿ ਮੈਂ ਡੇਢ ਸਾਲ ਹੋ ਗਿਆ ਵੀ ਮੈਂ ਦਫ਼ਤਰ ਨਹੀਂ ਗਈ, ਡੇਢ ਸਾਲ ਤੋਂ ਮੈਨੂੰ ਆਪ ਨਹੀਂ ਮਿਲੀ। ਤੁਸੀਂ ਉਹਦੇ ਬਿਆਨ ਨੂੰ ਸੁਣ ਲਓ। ਬਾਕੀ ਇਹ ਇੱਕ ਲੀਗਲ ਮੈਟਰ ਹੈਗਾ, ਉਹਦੇ ਸਾਡੀ ਜਿਹੜੀ ਲੀਗਲ ਟੀਮ ਆ ਸਾਰਾ ਐਕਸ਼ਨ ਕਰੇਗੀ। It's a totally false, fabricated. ਉਹਨੂੰ ਉਹਨੂੰ ਟਿਕਟ ਨਹੀਂ ਮਿਲੀ ਸੀ ਕੋਈ। ਉਹ ਇਹ ਇਹ ਬਿਲਕੁਲ ਇੱਕ ਜਿਹੜੀ ਝੂਠੀ ਕੰਪਲੇਂਟ ਆ। ਮੇਰੀ ਜ਼ਿੰਦਗੀ it's like a open book, ਇੱਕ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਹੈਗੀ ਹੈ ਜੀ। ਤੁਸੀਂ ਆਪਣੇ ਪਟਿਆਲੇ ਦੇ ਆਪਣੇ ਕਾਊਂਟਰ ਪਾਰਟਸ ਨਾਲ ਗੱਲ ਕਰ ਲਓ। ਮੈਨੂੰ ਬਹੁਤ ਮੀਡੀਆ ਵਾਲਿਆਂ ਦੇ ਸਵੇਰੇ ਆਏ ਆ, ਕਹਿੰਦੇ ਜੀ ਸਾਨੂੰ ਨਾ ਵੀ ਡਾਕਟਰ ਸਾਹਿਬ ਦੱਸੋ, how can we help you, ਤੇ ਸਾਡੇ ਉੱਥੇ ਬੰਦੇ ਆ ਉਹ ਕਸਮਾਂ ਖਾ ਰਹੇ ਆ। ਤੁਹਾਡੇ ਕਾਊਂਟਰ ਪਾਰਟ ਪਟਿਆਲੇ 'ਚ ਹੈਗੇ ਆ ਜੀ। ਤੁਸੀਂ ਇਲਜ਼ਾਮ ਲਾਉਣ ਵਾਲੇ ਦੀ ਉਹਦੀ ਆਪਣੀ ਸਟੇਟਮੈਂਟ ਦੇਖ ਲਓ ਵੀ ਉਹਨੇ ਥਾਣੇ ਵਿੱਚ ਕੀ ਸਟੇਟਮੈਂਟ ਦਿੱਤੀ ਹੈ, ਉਹਨੇ ਜਿੱਥੇ ਕੰਪਲੇਂਟ ਕੀਤੀ ਹੈ ਉੱਥੇ ਆ, ਉਹਦਾ ਵਰਸ਼ਨ ਦੇਖ ਲਓ ਕਿ ਮੈਂ ਡੇਢ ਸਾਲ ਹੋ ਗਿਆ ਵੀ ਮੈਂ ਦਫ਼ਤਰ ਨਹੀਂ ਗਈ, ਡੇਢ ਸਾਲ ਤੋਂ ਮੈਨੂੰ ਆਪ ਨਹੀਂ ਮਿਲੀ। ਤੁਸੀਂ ਉਹਦੇ ਬਿਆਨ ਨੂੰ ਸੁਣ ਲਓ। ਬਾਕੀ ਇਹ ਇੱਕ ਲੀਗਲ ਮੈਟਰ ਹੈਗਾ, ਉਹਦੇ ਸਾਡੀ ਜਿਹੜੀ ਲੀਗਲ ਟੀਮ ਆ ਸਾਰਾ ਐਕਸ਼ਨ ਕਰੇਗੀ। It's a totally false, fabricated. ਉਹਨੂੰ ਉਹਨੂੰ ਟਿਕਟ ਨਹੀਂ ਮਿਲੀ ਸੀ ਕੋਈ। ਉਹ ਇਹ ਇਹ ਬਿਲਕੁਲ ਇੱਕ ਜਿਹੜੀ ਝੂਠੀ ਕੰਪਲੇਂਟ ਆ। ਮੇਰੀ ਜ਼ਿੰਦਗੀ it's like a open book, ਇੱਕ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਹੈਗੀ ਹੈ ਜੀ। ਤੁਸੀਂ ਆਪਣੇ ਪਟਿਆਲੇ ਦੇ ਆਪਣੇ ਕਾਊਂਟਰ ਪਾਰਟਸ ਨਾਲ ਗੱਲ ਕਰ ਲਓ। ਮੈਨੂੰ ਬਹੁਤ ਮੀਡੀਆ ਵਾਲਿਆਂ ਦੇ ਸਵੇਰੇ ਆਏ ਆ, ਕਹਿੰਦੇ ਜੀ ਸਾਨੂੰ ਨਾ ਵੀ ਡਾਕਟਰ ਸਾਹਿਬ ਦੱਸੋ, how can we help you, ਤੇ ਸਾਡੇ ਉੱਥੇ ਬੰਦੇ ਆ ਉਹ ਕਸਮਾਂ ਖਾ ਰਹੇ ਆ।